ਅਸੀਂ ਇੱਕ ਆਮ ਨੌਜਵਾਨ ਨਾਲ ਜਿਹਦਾ ਕੋਈ ਕਸੂਰ ਨਹੀਂ, ਕੋਈ ਅੱਤਵਾਦੀ ਨਹੀਂ, ਉਹ ਕੋਈ ਗੈਂਗਸਟਰ ਨਹੀਂ, ਕੋਈ ਨਸ਼ਾ ਨਹੀਂ ਵੇਚਦਾ, ਕੋਈ ਤਸਕਰ ਨਹੀਂ, ਉਹਨੂੰ ਨੰਗਾ ਕਰਕੇ ਉਹਨੂੰ ਕੁੱਟਦੇ ਹੋ, ਠੰਡਾ ਪਾਣੀ ਪਾਉਂਦੇ ਹੋ, ਬਾਹਰ ਬੰਨ੍ਹ। ਇਸ ਵੇਲੇ ਰਜਾਈ ਦੇ ਵਿੱਚ ਹੀ ਬੰਦੇ ਦੇ ਹੱਥ ਪੈਰ ਠਰਦੇ ਆ। ਤੂੰ ਖੜਾ ਮੇਰੇ ਕੋਲ ਠੁਰ ਠੁਰ ਕਰੀ ਜਾਂਦਾ ਤੇ ਮੈਂ ਵੀ ਕਰੀ, ਮੇਰੇ ਥੱਲੋਂ ਮੇਰੇ ਬੂਟ ਪਾਇਆ, ਪੈਰ ਕੰਬੀ ਜਾਂਦੇ ਆ ਥੱਲੋਂ। ਉਹ ਇੰਨੀ ਠੰਡ 'ਚ ਬੰਦੇ ਨੂੰ ਰਾਤ ਨੂੰ ਨੰਗਾ ਕਰਕੇ ਬਾਹਰ ਬੰਨ੍ਹਿਆ ਜਾਂਦਾ ਹੈ ਤੇ ਉਹਨੂੰ ਕੁੱਟ ਕੇ ਉਹਦੀ ਵੀਡੀਓ ਬਣਾ ਕੇ ਮੁੱਖ ਮੰਤਰੀ ਕਹਿੰਦਾ ਮੈਨੂੰ ਭੇਜੋ। ਇਹ ਮੁੱਖ ਮੰਤਰੀ ਦਾ ਲੈਵਲ ਆ, ਇਹ ਪੱਧਰ ਆ ਮੁੱਖ ਮੰਤਰੀ ਦਾ ਵੀ ਸਾਡੇ ਨੌਜਵਾਨਾਂ ਨੂੰ ਤੂੰ ਇਹ ਲੋਟ ਕੁਟਾ ਕੇ ਤੇ ਵੀਡੀਓ ਬਣਾ ਬਣਾ ਦੇਖੇਗਾ।
ਇੰਨਾ ਜ਼ੁਲਮ ਤਾਂ ਬਾਈ ਪਹਿਲਾਂ ਦੀਆਂ ਸਰਕਾਰਾਂ ਵੀ ਨਹੀਂ ਕੀਤੀਆਂ ਸੀ
ਯਾਰ, ਮੰਨ ਲਾ ਉਹ
ਕੈਪਟਨ ਨੂੰ ਨਵਰੀਤ ਲੋਕ ਕੀ ਕੁਛ ਨਹੀਂ ਕਹਿੰਦੇ ਰਹੇ, ਅਯਾਸ਼ ਹੈ, ਅਰੂਸਾ ਦਾ ਯਾਰ ਹੈ, ਫਲਾਨਾ ਢਿਮਕਾ ਹੈ। ਉਹਨੇ ਕੀਤਾ ਲੋਕਾਂ ਤੇ ਐ ਜ਼ੁਲਮ? ਇਹਦਾ ਛੱਡ ਗਿਆ ਸਭ ਨੂੰ ਯਾਰ। ਆਪਾਂ ਬੇਅੰਤੇ ਬੁੱਚੜ ਦੀ ਗੱਲ ਕਰਦੇ ਆ, ਇਹ ਤਾਂ ਉਹਨੂੰ ਵੀ ਮਾਤ ਪਾਊਗਾ।
ਮਾਤ ਪਾਊਗਾ।
ਹੁਣ ਝੂਠੇ ਮੁਕਾਬਲੇ ਹੋਣ ਲੱਗ ਗਏ ਪੰਜਾਬ 'ਚ, ਐਨਕਾਊਂਟਰ ਹੋਣ ਲੱਗ ਗਏ ਰੋਜ਼। ਇਹ ਤਸਕਰ ਹੈ ਜੀ, ਉਹ ਮੁੰਡਾ ਮਾਰਿਆ ਜੀਰੇ, ਮੁੰਡਾ ਮਾਰਤਾ ਝੂਠੇ ਮੁਕਾਬਲੇ 'ਚ। ਉਹਦਾ ਰਿਕਾਰਡ ਇਹ ਦੇਖਿਆ ਗਿਆ, ਉਹਦੇ ਕੋਈ ਵੀ ਅਪਰਾਧਿਕ ਮਾਮਲਾ ਦਰਜ ਹੈ ਨਹੀਂ। ਇੱਕੋ ਹੀ ਕਹਾਣੀ ਘੜਦੀ ਹੈ ਪੁਲਿਸ ਹਰ ਥਾਂ। ਅਸੀਂ ਗਏ ਜੀ, ਸਾਡੇ ਤੋਂ ਇਹਨਾਂ ਨੇ ਸਾਹਮਣੇ ਫਾਇਰਿੰਗ ਕਰਤੀ, ਜਵਾਬੀ ਫਾਇਰਿੰਗ ਕੀਤੀ, ਅਸੀਂ ਮਾਰਤਾ, ਸਾਡੇ ਪੁਲਿਸ ਵਾਲੇ ਪੱਗ 'ਚ ਗੋਲੀ ਲੱਗੀ।
ਪੱਗ 'ਚ ਗੋਲੀ ਵੱਜੀ।
ਇੱਕੋ ਹੀ ਕਹਾਣੀ ਘੜਦੇ ਆ ਹਰ ਥਾਂ ਤੇ ਭਗਵੰਤ ਹੱਲਾਸ਼ੇਰੀ ਦੇ ਰਿਹਾ ਵੀ ਗੈਂਗਸਟਰਾਂ ਦਾ ਐਨਕਾਊਂਟਰ ਕਰ ਦਿਓ, ਮਾਰ ਦਿਓ। ਇਹ ਉਹੀ ਦੌਰ 80-90 ਦਾ ਦੁਬਾਰਾ ਲਿਆਉਣਾ ਚਾਹੁੰਦੇ, ਸਾਡੀ ਜਵਾਨੀ ਨੂੰ ਫਿਰ ਕੋਹ ਕੋਹ ਕੇ ਮਾਰਨਾ ਇਹਨਾਂ ਨੇ।
ਪਰ ਮੇਰਾ ਬਹੁਤ ਫਿਰ ਬੇਸਿਕ ਇਹੀ ਸਵਾਲ ਆ, ਭਾਨੇ ਵਰਗਾ ਮੁੰਡਾ ਜਿਹੜਾ ਆਪਦਾ ਕੰਮ ਕਰਦਾ। ਪਹਿਲੀ ਗੱਲ ਤਾਂ ਜਿਹੜਾ ਅੱਜ ਕੱਲ੍ਹ ਬਹੁਤ ਦੇਸ਼ 'ਚ ਰੌਲਾ ਪਾਉਂਦੇ ਆ ਨਾ ਕਈ ਲੋਕ ਵੀ ਟੈਕਸ, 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 ਉਹ ਤਾਂ ਟੈਕਸ ਵੀ ਬਥੇਰਾ ਭਰਦਾ ਫਿਰ ਜੇ ਕਿਸੇ ਨੇ ਆਹ ਕੈਟਾਗਰੀ ਰੱਖਣੀ, ਹਾਲਾਂਕਿ ਸਾਰੇ ਹੀ ਭਰਦੇ ਆ ਆਪਾਂ, ਇਹ ਵੀ ਝੂਠ ਤੇ ਬਕਵਾਸ ਆ ਜੇ ਕੋਈ ਕਹਿੰਦਾ ਵੀ ਤੁਸੀਂ ਨਹੀਂ ਭਰਦੇ, ਹਰ ਬੰਦਾ ਭਰਦਾ। ਉਹ ਮੁੰਡਾ ਇੱਕ ਆਪਦਾ ਕੰਮ ਕਰਦਾ, ਪੁਲਿਸ ਕਸਟਡੀ ਦੇ ਵਿੱਚ ਜੋ ਕੁਝ ਤੁਸੀਂ ਰਾਤ ਵੀਡੀਓ ਦੇ ਵਿੱਚ ਵੀ ਕਿਹਾ ਤੇ ਆ ਬਾਈ ਜਿਹੜੇ ਮਿਲ ਕੇ ਆਏ ਆ, ਇਹ ਵੀ ਆਪਾਂ ਨੂੰ ਦੱਸ ਰਹੇ ਆ, ਜੇ ਆ ਹੁੰਦਾ ਹੈ, ਇਹ ਤਾਂ ਫਿਰ ਪੂਰੇ ਪੰਜਾਬ ਦੇ ਲਈ, ਸਾਡੇ ਸਭ ਲਈ ਸ਼ਰਮ ਦੀ ਗੱਲ ਹੈ ਕਿ ਅਸੀਂ ਆਪਦੇ ਮਾਣ ਜਿਹੜਾ
ਮੈਂ ਕਹਿੰਦਾ ਹਰ ਬੰਦੇ ਲਈ, ਹਰ ਪੰਜਾਬ ਦੇ ਵਾਸੀ ਲਈ, ਜਿਹੜੇ ਮਨੁੱਖੀ ਅਧਿਕਾਰਾਂ ਦਾ ਇੱਥੇ ਰੌਲਾ ਪਾਉਣ ਵਾਲੇ ਲੋਕ ਆ ਉਹਨਾਂ ਲਈ, ਜਿਹੜਾ ਵੀ ਬੰਦਾ, ਮੈਂ ਕਹਿੰਦਾ ਸਾਡੀ ਸਿਆਸੀ ਵਿਰੋਧਤਾ ਕਿਸੇ ਨਾਲ ਵੀ ਹੋ ਸਕਦੀ।
ਬਿਲਕੁਲ ਸਹੀ ਹੈ।
ਪਰ ਇਹ ਅੱਜ ਭਾਨੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ ਯਾਰ। ਇਹ ਅਣਮਨੁੱਖੀ ਵਤੀਰਾ ਹੈ। ਇਹ ਮਨੁੱਖਤਾ ਦੀ ਗੱਲ ਨਹੀਂ ਆ। ਐਡਾ ਵੱਡਾ ਤਸ਼ੱਦਦ ਆਪਾਂ ਸੁਣਦੇ ਰਹੇ ਆਂ, ਅੱਜ ਉਹ ਹੋਣ ਲੱਗ ਗਿਆ। ਤੇ ਅੱਗੇ ਇਹ ਨਹੀਂ ਪਤਾ ਅੱਜ ਸਾਡੇ ਨੌਜਵਾਨ ਮੁੰਡਿਆਂ ਨੂੰ ਭਾਨੇ ਵਰਗੇ ਨੂੰ ਚੱਕ ਕੇ ਆਹ ਕੁਝ ਕਰਦੇ ਆ, ਕੱਲ੍ਹ ਨੂੰ ਕਿਸੇ ਕੁੜੀਆਂ ਨੂੰ ਚੱਕ ਕੇ ਕਰਨਗੇ।
ਕਰਨਗੇ ਬਈ ਧੱਕਾ।
ਜੇ ਕੋਈ ਕੁੜੀ ਸਾਡੀ ਪੰਜਾਬ ਦੀ ਧੀ ਇਹਨਾਂ ਦੇ ਖਿਲਾਫ, ਇਹਨਾਂ ਦੇ ਮਾਰੂ ਨੀਤੀਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦੀ ਹੈ, ਕੱਲ੍ਹ ਨੂੰ ਚੱਕ ਕੇ ਉਹਨੂੰ ਵੀ ਨੰਗਾ ਕਰਕੇ ਜੋ ਪਹਿਲਾਂ ਹੁੰਦਾ ਰਿਹਾ ਕਰਨਗੇ।
ਜੇਲ੍ਹਾਂ ਬੰਦਿਆਂ ਨੂੰ, ਕ੍ਰਿਮੀਨਲਾਂ ਖਾਤਰ ਹੁੰਦੀਆਂ ਕਿ ਜਿਹੜੇ ਬੰਦੇ ਸੰਘਰਸ਼ ਕਰਦੇ ਉਹਨਾਂ ਦੇ ਹੌਸਲੇ ਤੋੜਨ ਖਾਤਰ ਵੀ ਵਰਤੀਆਂ ਜਾ ਰਹੀਆਂ ਅੱਜ ਕੱਲ੍ਹ ਵੀ ਲਵਾ ਦਿਓ 6 ਮਹੀਨੇ, ਜਦੋਂ ਉਹਨੂੰ ਬਾਹਰ ਨਿਕਲਣਗੇ ਉਦੋਂ ਨੂੰ ਬੋਲੀ ਬਦਲ ਜਾਂਦੀ ਹੈ।
ਅੱਜ ਇਹ ਕਹਿੰਦੇ ਆ, ਕੇਜਰੀਵਾਲ ਕਹਿੰਦਾ ਹੈ, ਈਡੀ ਡਰਾ ਕੇ, ਧਮਕਾ ਕੇ, ਡੰਡੇ ਮਾਰ ਕੇ ਸਾਡੇ ਖਿਲਾਫ ਬਿਆਨ ਦਬਾਉਂਦੀ ਹੈ, ਸਾਡੇ ਬੰਦੇ ਚੱਕ ਕੇ ਅੰਦਰ ਸਿੱਟ ਤੇ, ਸਾਨੂੰ ਸਿੱਟਣ ਨੂੰ ਫਿਰਦੇ ਆ। ਤੁਸੀਂ ਪੰਜਾਬ 'ਚ ਕੀ ਕਰ ਰਹੇ ਹੋ? ਕਿੰਨੇ ਬੰਦੇ, ਇੱਕ ਬੰਦਾ ਨਹੀਂ, ਕਿੰਨੇ।